ਉਹ ਅੰਗਰੇਜ਼ਾਂ ਦੀ ਉਲਾਦ ਆਪਣੇ ਆਪ ਨੂੰ ਮੰਨਦਾ ਸੀਗਾ ਅੰਗਰੇਜ਼ਾਂ ਕੋ ਪਹੁੰਚ ਗਿਆ ਠੀਕ ਹੈ ਜੀ ਉਹਦੀ ਹਰਕਤਾਂ ਵੀ ਅੰਗਰੇਜ਼ਾਂ ਵਾਲੀਆਂ ਅੰਗਰੇਜ਼ੀ ਪਿੱਕਚਰ ਬਣਾਈ ਉਹਨੇ ਅੰਗਰੇਜ਼ੀ ਪਿੱਕਚਰ ਫੈਲਾਈ ਤੇ ਉਹ ਕਿਤੇ ਨਾ ਕਿਤੇ ਨਾ ਆਪਣੇ ਆਪ ਨੂੰ ਅੰਗਰੇਜ਼ ਦੀ ਅੰਗਰੇਜ਼ਾਂ ਦਾ ਟ੍ਰੇਡ ਸਮਝਦਾ ਮੇਰੇ ਅੰਦਰ ਅੰਗਰੇਜ਼ਾਂ ਦਾ ਟ੍ਰੇਡ ਹੈਗਾ ਉਹਨੇ ਹਰ ਹਰਕਤ ਵਰਤੀ ਕਿ ਮੈਂ ਕਿਸੇ ਤਰੀਕੇ ਬਾਲੀਵੁੱਡ ਚ ਪਹੁੰਚ ਜਾ ਕੱਲ ਡੋਨਲਡ ਟਰਪ ਨੇ ਚੱਕੀ ਹੈ ਨਾ ਸੌ ਚੱਕੀ ਹੈ ਇਹਨੂੰ ਉੱਥੇ ਬੁਲਾ ਕੇ ਕਿਤਾਬ ਦੇਣਾ ਚਾਹੀਦਾ ਸੀਗਾ ਉੱਤੇ ਕਿ ਤੂੰ ਦੁਨੀਆ ਦਾ ਸਭ ਤੋਂ ਬੇਤਹਾਸ਼ਾ ਬੇਸ਼ਰਮ ਪੰਦਾ ਤੂੰ ਨੰਬਰ 1 ਤੇ ਗਲੋਬਲਾਈਜ਼ ਬੇਸ਼ਰਮ ਬੰਦਾ ਤੇ ਕਿਹਨੂੰ ਕਹਿਣਾ ਉਹ ਇੱਕੁੱਲੜ ਪੀਦੇ ਆ ਹੂੰ ਅੰਗਰੇਜ਼ਾਂ ਦੀ ਲਾਸਮਝ ਕੇ ਗਰੀਜਾ ਕੋ ਚਲਾ ਗਿਆ ਦੇਖੋ ਕਿ ਮੈਂ ਅੰਗਰੇਜ਼ ਆ ਠੀਕ ਹੈ ਜੀ ਮੈਨੂੰ ਨਹੀਂ ਪਤਾ ਕਿਹੜੇ ਕਟਾਣੂ ਤੇਰੇ ਅੰਦਰ ਹੈਗੇ ਨੇ ਜਿਹੜੇ ਅੰਦਰ ਉਛਲੀ ਜਾਂਦੇ ਪਏ ਨੇ ਬਾਰ-ਬਾਰ ਕਿ ਮੈਂ ਇੱਥੋਂ ਦੀ ਅੰਗਰੇਜ਼ਾਂ ਕੋ ਚਲਾ ਗਿਆ ਜਾ ਕੇ ਹੁਣ ਅੰਗਰੇਜ਼ਾਂ ਵਾਲੇ ਕੰਮ ਕਰਾਂਗੇ ਅੰਗਰੇਜ਼ਾਂ ਵਾਲੀਆਂ ਪਿੱਚੜਾ ਬਣਾਏਗਾ ਉਹਨੂੰ ਸਾਨੂੰ ਪਤਾ ਤੂੰ ਇਹੀ ਚਾਹੁੰਦਾ ਸੀਗਾ ਤੂੰ ਇਹੀ ਚਾਹੁੰਦਾ ਸੀਗਾ ਤੂੰ ਆਪਣੇ ਨੂੰ ਜਾਦੀ ਲੋਕੀ ਅੰਗਰੇਜ਼ਾਂ ਤੋਂ ਜਾਦੀ ਚਾਹੁੰਦੇ ਸੀਗੇ ਤੂੰ ਅਜੇ ਅੰਗਰੇਜ਼ਾਂ ਕੋ ਜਾ ਕੇ ਗੁਲਾਮ ਬਣਨ ਨੂੰ ਤ ਏ ਤੂੰ ਭੁੱਲ ਜਾ ਕਿ ਪੰਜਾਬੀ ਤੈਨੂੰ ਉੱਥੇ ਨਹੀਂ ਮਿਲਨੇ ਉੱਥੇ ਵੀ ਸਿੱਖੀ ਨੂੰ ਮੰਨਣ ਵਾਲੇ ਬਹੁਤ ਲੋਕ ਨੇ ਤੇਰੀਆਂ ਹਰਕਤਾਂ ਚ ਇਦਾਂ ਨਹੀਂ ਰਹੀਆਂ ਤੈਨੂੰ ਉੱਥੇ ਵੀ ਤੈਨੂੰ ਸਿਕਿਉਰਿਟੀ ਦੀ ਲਾੜੀ ਪੈਣੀ ਹੈ ਦਰਖਾਸਤ ਕਿਤੇ ਨਾ ਕਿਤੇ ਰਾਣੀ ਨੂੰ ਜਾ ਕੇ ਦਰਖਾਸਤ ਲਾਣੀ ਪੈ ਜਾਣੀ ਤੈਨੂੰ ਉੱਥੇ ਜਾ ਕੇ ਹਮੇਸ਼ਾ ਤੂੰ ਕੋਸ਼ਿਸ਼ ਕੀਤੀ ਹੈ ਬਲਗੈਰਿਟੀ ਪ੍ਰਮੋਟ ਕਰਨ ਦੀ ਠੀਕ ਹੈ ਜੀ ਜਿਹੜੀ ਕਿ ਬੱਚਿਆਂ ਦੇ ਬੜਾ ਜ਼ਿਆਦਾ इम्प्रेस रेट ਜਿਹੜੇ ਬੱਚੇ ਨੇ ਉਹਨਾਂ ਨੇ ਬਹੁਤ ਫਰਕ ਪਾੰਦੀ ਏ ਹਮੇਸ਼ਾ ਤੋਂ ਕੋਸ਼ਿਸ਼ ਕੀਤੀ ਬਲਗੈਰਿਟੀ ਮੈਂ ਪ੍ਰਮੋਟ ਕਰਾਂ ਬੇਸਿਕਲੀ ਥਰੂ ਯੂਰ ਵਾਈਫ ਮੈਂ ਹੈਰਾਨ ਹਾਂ ਉਸ ਕੁੜੀ ਤੋਂ ਵੀ ਗੁਰਪ੍ਰੀਤੋਂ ਵੀ ਕਿ ਤੂੰ ਕਦੀ ਵੀ ਤੇਰੇ ਫਾਦਰ ਨੇ ਜਾਂ ਕਿਸੇ ਨੇ ਤੁਹਾਨੂੰ ਕਦੀ ਸੁਣਾਬ ਨਹੀਂ ਕੀਤਾ ਕਿ ਇਹ ਕੰਮ ਨਾ ਕਰੋ ਤੁਹਾਨੂੰ ਜਕੜਨ ਮਹਿਸੂਸ ਹੋਣ ਲੱਗੀ ਇੱਥੇ ਤੁਹਾਨੂੰ ਸਿਕਿਉਰਟੀਆ ਮਿਲ ਗਈਆਂ ਸਭ ਕੁਝ ਮਿਲ ਗਿਆ ਪਰ ਤੁਹਾਨੂੰ ਕਿਤਨਾ ਕਿਤੇ ਨਾ ਆਪਣੇ ਦਿਲ ਦੇ ਅੰਦਰ ਕਿ ਸਾਡੀਆਂ ਵੀਡੀਓ ਨਹੀਂ ਪੈ ਰਹੀਆਂ ਸਾਨੂੰ ਉਹ ਸਵਾਦ ਨਹੀਂ ਆ ਰਿਹਾ ਸਵਾਦ ਲੈਣ ਲਈ ਤੂੰ ਇੰਗਲੈਂਡ ਪਹੁੰਚ ਗਿਆ ਮੈਂ ਮੈਂ ਦੇਖੋ ਮੈਂ ਤੁਹਾਡੇ ਇੰਟਰਵਿਊ ਚ ਕਈ ਵਾਰ ਹੀ ਕਿਹਾ ਸਹਿਜ ਤੇਰੇ ਇੱਕ ਬੇਟਾ ਹੋ ਗਿਆ ਬੇਟੇ ਲਈ ਮਾਪੇ ਉਹਦੇ ਗਾਈਡਲ ਹੁੰਦੇ ਨੇ ਤੁਸੀਂ ਕੱਲ ਨੂੰ ਕੀ ਦੱਸੋਗੇ ਤੁਹਾਡੀ ਪਿਕਚਰ ਆਈ ਸੀ ਉਤਰ ਆ ਤੇ ਤੇਰਾ ਪਾਪਾ ਬੜੀ ਵਧੀਆ ਪਿਕਚਰ ਬਣਾ ਕੇ ਗਿਆ ਈ ਵਾਟ ਦ ਥਿੰਗ ਯੂ ਕੈਨ ਗਿਵ ਟੂ ਯਰ ਚਾਈਲਡ ਮੈਂ ਬੀਇੰਗ ਅ ਟੀਚਰ ਕਹਿਣਾ ਪਿਆ ਭਾਈ ਠੀਕ ਹੈ ਨਾ ਕੱਲ ਨੂੰ ਮੰਨ ਲਾ ਤੇਰਾ ਬੱਚਾ ਮੇਰਾ ਸਟੂਡੈਂਟ ਬਣਦਾ ਮੈਂ ਤਾਂ ਸਮਝਾਉਂਗਾ ਨਾ ਉਹਨੂੰ ਚੱਗੇ ਰਾ ਲਾਉਂਗਾ ਤਾਂ ਤੂੰ ਕਿਉਂ ਨਹੀਂ ਲਾਂਦਾ ਪਿਆ ਐਸੇ ਪੇਰੈਂਟ ਮੈਂ 200% ਕਹਿਣਾ ਹੁਣ ਰੀਲੀਜ਼ ਕਰੂਗਾ ਵੀਡੀਓ ਆਪਣੀਆਂ ਸਾਰੀਆਂ ਜਿਹੜੀਆਂ ਬਣਾਈ ਦੇਖੋ ਇਹਦੀ ਅੰਬੀਸ਼ਨ ਬਹੁਤ ਓਵਰ ਹੈ ਗਈ ਹੈ ਉਸ ਲੈਵਲ ਦਾ ਬੰਦਾ ਨਹੀਂ ਹੈਗਾ ਜਿਸ ਲੈਵਲ ਦੀ ਅੰਬੀਸ਼ਨ ਬਣਾ ਕੇ ਬੈਠਾ ਹੋਇਆ ਸੀਗਾ ਤੂੰ ਆਪਣੇ ਆਪ ਨੂੰ ਅੰਗਰੇਜ਼ ਸਮਝ ਕੇ ਨਾ ਉੱਥੇ ਪਹੁੰਚ ਗਿਆ ਪਰ ਰਹਿਣਾ ਤੂੰ ਦੇਸੀ ਹੈ ਮੇਰੀ ਗੱਲ ਸੁਣ ਲੈ ਪਿੱਕਚਰ ਤੇੜੀ ਦੇਸੀ ਰਹਿਣੀ ਹੈ ਜੋ ਮਰਜ਼ੀ ਕਰ ਲੈ ਠੀਕ ਹੈ ਪੰਜਾਬ ਦੀ ਧਰਤੀ ਤੋਂ ਆਪਣੇ ਨੂੰ ਕੁੱਟਣ ਵਿੱਚ ਸੁਖੂਸ਼ ਕਰ ਰਿਹਾ ਸੀ ਠੀਕ ਹੈ ਜੀ ਮੈਂ ਲੱਕ ਲਾ ਲਾ ਕੇ ਵੀਡੀਓ ਨਹੀਂ ਪਾ ਰਹੀ ਮੈਂ ਆਪਣੇ ਜੋ ਚਾਹਣੇ ਤੰਤਰੇ 'ਚ ਮੈਂ ਕਰ ਨਹੀਂ ਪਾ ਰਿਆ ਇਸ ਲਈ ਹੰਡੋੜਨਾ ਪੈ ਗਿਆ ਹੋਰ ਕੁਝ ਨਹੀਂ ਸੀ ਕਿਆ ਜੰਦਾ ਵਾਰਸ਼ ਸ਼ਾਹ ਨਾ ਆਤਾ ਜਾਂਦੀਆਂ ਨੇ ਇਦਿਆਂ ਉਹ ਆਹ ਤਾਂ ਉਹ ਵੀਡੀਓ ਲੱਕ ਲੱਕ ਟੋਨੋ ਟੋਨੋ ਵਾਲੀਆਂ ਉਹ ਪੈਂਦੀਆਂ ਨਹੀਂ ਪਈਆਂ ਸੀਗੀਆਂ ਤਾਂ ਇਹਨੂੰ ਦਿੱਕਤ ਆ ਗਈ ਸੀਗੀ ਉਹ ਆਪਣਾ ਨੂੰ ਘੁੱਟਣਾ ਮਹਿਸੂਸ ਕਰਕੇ ਬਾਹਰ ਅੰਗਰੇਜ਼ ਬਣਨ ਨੂੰ ਦੌੜ ਗਿਆ ਕਿ ਮੈਂ ਅੰਗਰੇਜ਼ ਹੈਗਾ ਵੱਡਾ ਫਰੰਗੀ ਹੈਗਾ ਮੈਂ ਤੋ ਮੈਨੂੰ ਦੱਸ ਦੇਣਾ ਚਾਹਨਾ ਜੰਮਿਆ ਪਹਿਲਾਂ ਤੂੰ ਇਸੇ ਧਰਤੀ ਤੇ ਆ ਤੇਰਾ ਵਸਾਤਾ ਅਸੀਂ ਪਿੱਛੇ ਵੀ ਨਹੀਂ ਛੱਡਾਂਗੇ ਧਿਆਨ ਨਾ ਰਹੀ ਕੋਈ ਤੇਰੀ ਮਾੜੀ ਵੀਡੀਓ ਆਈ ਜੋ ਵੀ ਆਈ ਉੱਥੇ ਤੱਕ ਵੀ ਤੈਨੂੰ ਸਬਕ ਸਿਖਾਉਣ ਲਈ ਸਾਡੇ ਉੱਥੇ ਭਰਾ ਬੈਠੇ ਨੇ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਕੁੱਲੜ ਪੀਜ਼ਾ ਕਪਲ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਹੈ ਕੁੱਲੜ ਪੀ ਜੋ ਕਿ ਜਲੰਧਰ ਦਾ ਰਹਿਣ ਵਾਲਾ ਹੈ ਅਤੇ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਸੁਰਖੀਆਂ ਦਾ ਕਾਰਨ ਬਣਿਆ ਰਿਹਾ ਹੁਣ ਕੁੱਲੜ ਪੀਜ਼ਾ ਕਪਲ ਦੇ ਛੱਡ ਕੇ ਜਿਹੜਾ ਹੈ ਉਹ ਵਿਦੇਸ਼ਵਾਲ ਚਲ ਗਿਆ ਦੂਸਤੀ ਬਾਦ ਇੱਕ ਵਾਰ ਫਿਰ ਤੋਂ ਕੁੱਲੜ ਪੀਜ਼ਾ ਕਪਲ ਜੜਾਏ ਵਿਵਾਦਾਂ ਦੇ ਵਿੱਚ ਵੀ ਤੇ ਸੁਰਖੀਆਂ ਦੇ ਵਿੱਚ ਵੀ ਜਿਹੜਾ ਹੈ ਉਹ ਨਜ਼ਰ ਆਉਂਦਾ ਹੋਇਆ ਸਾਹਮਣੇ ਆ ਰਿਹਾ ਹੈ ਇਸ ਬਾਬਤ ਪਹਿਲਾਂ ਵੀ ਅਸੀਂ ਬਹੁਤ ਗੱਲਬਾਤ ਕੀਤੀ ਹੈ ਪ੍ਰੋਫੈਸਰ ਐਮ ਪੀ ਸਿੰਘ ਹੁਰੀ ਸਾਡੇ ਨਾਲ ਨੇ ਜਰੂਰ ਗੱਲਬਾਤ ਕਰਨਗੇ ਜਿਸ ਤਰੀਕੇ ਦੇ ਨਾਲ ਪਹਿਲਾਂ ਚਰਚਾਵਾ ਹੋਈਆਂ ਤੇ ਜਿਸ ਤਰੀਕੇ ਦੇ ਨਾਲ ਕੁੱਲੜ ਪੀਜ਼ਾ ਕਪਲ ਇੱਕ ਕੈਲੋ ਸੁਰਖੀਆਂ ਦਾ ਦਾ ਵੀ ਜਿਹੜਾ ਇਹ ਵਿਸ਼ਾ ਬਣਿਆ ਰਿਹਾ ਅਤੇ ਵਿਵਾਦਾਂ ਦੇ ਵਿੱਚ ਵੀ ਫਸਿਆ ਰਿਹਾ ਹੁਣ ਕੁੱਲੜ ਪੀਜ਼ਾ ਕਪਲ ਉਹੀ ਹੈ ਜਿਹੜਾ ਵਿਦੇਸ਼ ਨੂੰ ਭੱਜ ਗਿਆ ਲੋਕ ਕਹਿੰਦੇ ਨੇ ਕਿ ਬਈ ਕੁੱਲੜ ਪੀਜ਼ਾ ਕਪਲ ਤਾਂ ਵਿਦੇਸ਼ ਭੱਜ ਗਿਆ ਖਬਰਾਂ ਵਿੱਚ ਲੱਗਣੀਆਂ ਸ਼ੁਰੂ ਹੋ ਗਈਆਂ ਨੇ ਕਿਵੇਂ ਦੇਖਦੇ ਹੋ ਤੁਸੀਂ ਉਹਨੇ ਜਿਹੜੀ ਆਪਣੀ ਇੱਕ ਵੀਡੀਓ ਪਾਈ ਹੈ ਨਾ ਉਹਦੀ ਟੈਗ ਲਾਈਨ ਬੜੀ ਵਧੀਆ ਲਿਖੀ ਹੈ ਲਾਈਫ ਇਸ ਜਰਨੀ ਥੇਅਰ ਵੀ ਹੈਵ ਟੂ ਗੋ ਫॉर ਡੈਸਟੀਨੇਸ਼ਨ ਠੀਕ ਹੈ ਜੀ ਉਹ ਅੰਗਰੇਜ਼ਾਂ ਦੀ ਉਲਾਦ ਆਪਣੇ ਆਪ ਨੂੰ ਮੰਨਦਾ ਸੀਗਾ ਅੰਗਰੇਜ਼ਾਂ ਕੋ ਪਹੁੰਚ ਗਿਆ ਠੀਕ ਹੈ ਜੀ ਉਹਦੀ ਹਰਕਤਾਂ ਵੀ ਅੰਗਰੇਜ਼ਾਂ ਵਾਲੀਆਂ ਅੰਗਰੇਜ਼ੀ ਪਿੱਕਚਰ ਬਣਾਈ ਉਹਨੇ ਅੰਗਰੇਜ਼ੀ ਪਿੱਕਚਰ ਫੈਲਾਈ ਤੇ ਉਹ ਕਿਤੇ ਨਾ ਕਿਤੇ ਨਾ ਆਪਣੇ ਆਪ ਨੂੰ ਅੰਗਰੇਜ਼ ਦੀ ਅੰਗਰੇਜ਼ਾਂ ਦਾ ਟ੍ਰੇਡ ਸਮਝਦਾ ਮੇਰੇ ਅੰਦਰ ਅੰਗਰੇਜ਼ਾਂ ਦਾ ਟ੍ਰੇਡ ਹੈਗਾ ਉਹਨੇ ਹਰ ਹਰਕਤ ਵਰਤੀ ਕਿ ਮੈਂ ਕਿਸੇ ਤਰੀਕੇ ਬਾਲੀਵੁੱਡ ਚ ਪਹੁੰਚ ਜਾ ਠੀਕ ਹੈ ਜੀ ਦੇਖੋ ਸਾਡੇ ਜਿਹੜੇ ਸਿਧਾਂਤ ਹੈ ਸਿੱਖੀ ਦੇ ਪੱਗ ਦੇ ਬੇਸਿਕਲੀ ਪੱਗ ਜਿਹੜੇ ਸਿਧਾਂਤ ਨੇ ਪੱਗ ਜਿਹੜੀ ਹੈ ਉਹ ਹਮੇਸ਼ਾ ਕਿਸੇ ਦੀ ਇੱਜ਼ਤ ਆਬਰੂ ਲਈ ਖੜੀ ਹੁੰਦੀ ਹੈ ਉਹ ਹਮੇਸ਼ਾ ਕਿਸੇ ਦੀ ਮਦਦ ਲਈ ਖੜੀ ਹੁੰਦੀ ਹੈ ਜਿਹੜੀ ਸਾਡੀ ਪੱਗ ਸਾਨੂੰ ਮਿਲੀ ਹੈ ਇਹ ਕੋਈ ਛੇ ਲੜੀ ਕਪੜਾ ਐਵੇਂ ਨਹੀਂ ਹੈਗਾ ਇਹ ਸਾਡੇ ਗੁਰੂ ਸਾਹਿਬ ਦੀ ਦਿੱਤੀ ਹੋਈ ਸਾਡੇ ਸਿਰ ਤੇ ਤਾਜ ਹੈ ਤਾਜ ਪੱਗ ਉਹ ਕਿਤੇ ਨਾ ਕਿਤੇ ਉਸ ਤਾਜ ਨੂੰ ਮਿਸਯੂਜ਼ ਕਰ ਰਿਆ ਸੀਗਾ ਬਹੁਤ ਵਧੀਆ ਹੋਇਆ ਜਦੋਂ ਸਿੱਖਾਂ ਨੇ ਰਲ ਕੇ ਇਹਨੂੰ ਸਬਕ ਸਿਖਾਇਆ ਕਿ ਭਾਈ ਤੂੰ ਆਪਣੀ ਪੱਗ ਨੂੰ ਬਦਲ ਇਹਦਾ ਸਟਾਈਲ ਬਦਲ ਠੀਕ ਹੈ ਜੀ ਜਿੱਥੇ ਦਾ ਉਹਦਾ ਸਟਾਈਲ ਪੱਗ ਦਾ ਨਾ ਬੰਨਿਆ ਕਰ। ਹੂੰ ਇਹ ਬਿਲਕੁਲ ਢੀਠ ਇੱਕ ਨੰਬਰ ਦਾ ਢੀਠ। ਹੂੰ ਮੈਂ ਜਿਵੇਂ ਪਹਿਲਾਂ ਵੀ ਕਹਿ ਚੁੱਕਾ ਦੁਨੀਆ ਦਾ ਕੱਲ ਡੋਨਲਡ ਟਰਪ ਨੇ ਚੱਕੀ ਹੈ ਨਾ ਸੌ ਚੱਕੀ ਹੈ। ਹੂੰ ਇਹਨੂੰ ਉੱਥੇ ਬੁਲਾ ਕੇ ਕਿਤਾਬ ਦੇਣਾ ਚਾਹੀਦਾ ਸੀਗਾ ਉੱਥੇ। ਹੂੰ ਕਿ ਤੂੰ ਦੁਨੀਆ ਦਾ ਸਭ ਤੋਂ ਬੇਤਹਾਸ਼ਾ ਬੇਸ਼ਰਮ ਬੰਦਾ ਤੂੰ। ਹੂੰ ਨੰਬਰ 1 ਤੇ ਗਲੋਬਲਾਈਜ਼ ਬੇਸ਼ਰਮ ਬੰਦਾ ਤੇ ਕਿਸ ਨੂੰ ਕਹਿਣਾ ਉਹ ਇਹ ਕੁਲੜ ਪੀਦੇ ਵਾਲਾ। ਹੂੰ ਅੰਗਰੇਜ਼ਾਂ ਦੀ ਲਾਸ ਸਮਝ ਕੇ ਅੰਗਰੇਜ਼ਾ ਕੋ ਚਲਾ ਗਿਆ ਦੇਖੋ ਕਿ ਮੈਂ ਅੰਗਰੇਜ਼ ਆ। ਹੂੰ ਠੀਕ ਹੈ ਜੀ। ਹੂੰ ਜਦੋਂ ਤੂੰ ਆਪਣੇ ਦੇਸ਼ ਦੇ ਵਿੱਚ ਆਪਣੇ ਆਪ ਨੂੰ ਬਿਲਕੁਲ ਵੀ ਸੰਜੋ ਨਹੀਂ ਸਕਿਆ ਕਿਤੇ ਵੀ ਤੂੰ ਇਸ ਦੇਸ਼ ਦੇ ਟ੍ਰੇਡੀਸ਼ਨ ਦੇ ਨਾਲ ਨਹੀਂ ਚੱਲ ਸਕਿਆ ਕਿੱਦਾਂ ਦਾ ਤੇਰੇ ਅੰਦਰ ਮੈਨੂੰ ਨਹੀਂ ਪਤਾ ਕਿਹੜੇ ਕਟਾਣੂ ਤੇਰੇ ਅੰਦਰ ਹੈਗੇ ਨੇ ਜਿਹੜੇ ਅੰਦਰ ਉਛਲ ਹੀ ਜਾਂਦੇ ਪਏ ਨੇ ਬਾਰ-ਬਾਰ ਕਿ ਮੈਂ ਇਥੋਂ ਦੀ ਅੰਗਰੇਜ਼ਾਂ ਕੋ ਚਲਾ ਗਿਆ ਜਾ ਕੇ ਹੁਣ ਅੰਗਰੇਜ਼ਾਂ ਵਾਲੇ ਕੰਮ ਕਰਾਂਗੇ ਅੰਗਰੇਜ਼ਾਂ ਵਾਲੀਆਂ ਪਿੱਕਚਰਾਂ ਬਣਾਏਗਾ ਹੁਣ ਸਾਨੂੰ ਪਤਾ ਤੂੰ ਇਹੀ ਚਾਹੁੰਦਾ ਸੀਗਾ ਤੂੰ ਇਹੀ ਚਾਹੁੰਦਾ ਸੀਗਾ ਤੂੰ ਆਪਣਾ ਨੂੰ ਜਾਦੀ ਲੋਕੀ ਅੰਗਰੇਜ਼ਾਂ ਤੋਂ ਜਾਦੀ ਚਾਹੁੰਦੇ ਸੀਗੇ ਤੂੰ ਅਜੇ ਅੰਗਰੇਜ਼ਾਂ ਕੋ ਜਾ ਕੇ ਗੁਲਾਮ ਬਣਨ ਨੂੰ ਤਿਆਰ ਹੋ ਗਿਆ ਠੀਕ ਹੈ ਮੈਂ ਤੈਨੂੰ ਇਹ ਕਹਿਣਾ ਚਾਹੁੰਦਾ ਸੈਦ ਅਰੋੜਾ ਤੈਨੂੰ ਸਿਕਿਉਰਿਟੀ ਦੀ ਲੋੜ ਪਈ ਤੂੰ ਹਾਈ ਕੋਰਟ ਪਹੁੰਚ ਗਿਆ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ ਮੈਨੂੰ ਖਤਰਾ ਜਾਂਦਾ ਹੁਣ ਕੱਲ ਨੂੰ ਤੂੰ ਉੱਥੇ ਵੀ ਕੰਮ ਕਰੇਗਾ ਪੰਜਾਬੀ ਉੱਥੇ ਵੀ ਹੈ ਗਈ ਇਹ ਤੂੰ ਭੁੱਲ ਜਾ ਕਿ ਪੰਜਾਬੀ ਤੈਨੂੰ ਉੱਥੇ ਨਹੀਂ ਮਿਲਣੇ ਉੱਥੇ ਵੀ ਸਿੱਖੀ ਨੂੰ ਮੰਨਣ ਵਾਲੇ ਬਹੁਤ ਲੋਕ ਨੇ ਤੇਰੀਆਂ ਹਰਕਤਾਂ 'ਚ ਇਦਾਂ ਦੀਆਂ ਨਹੀਂ ਆ ਤੈਨੂੰ ਉੱਥੇ ਵੀ ਤੈਨੂੰ ਸਿਕਿਉਰਿਟੀ ਦੀ ਲਾੜੀ ਪੈਣੀ ਹੈ ਦਰਖਾਸਤ ਕਿਤੇ ਨਾ ਕਿਤੇ ਰਾਣੀ ਨੂੰ ਜਾ ਕੇ ਦਰਖਾਸਤ ਲਾਣੀ ਪੈ ਜਾਣੀ ਤੈਨੂੰ ਉੱਥੇ ਜਾ ਕੇ ਸੋ ਮੈਂ ਤੈਨੂੰ ਵੀਰੇ ਕਹਿਣਾ ਚਾਹਨਾ ਤੂੰ ਬੜਾ ਵਧੀਆ ਟੈਗ ਲਿਖਿਆ ਲਾਈਫ ਇਜ਼ ਜਰਨੀ ਥੇਅਰ ਵੀ ਹੈ ਟੂ ਗੋ ਫॉर ਡੈਸਟੀਨੇਸ਼ਨ ਤੂੰ ਨੂੰ ਸਹੀ ਡੈਸਟੀਨੇਸ਼ਨ ਮੰਨ ਕੇ ਉੱਥੇ ਪਹੁੰਚ ਗਿਆ ਪਰ ਯਾਦ ਰੱਖੀ ਤੇਰੀਆਂ ਹਰਕਤਾਂ ਨਾ ਹਮੇਸ਼ਾ ਤੈਨੂੰ ਸਟੈਪ ਬੈਕ ਲੈ ਕੇ ਜਾਂਦੀਆਂ ਸਟੈਪ ਫਰੰਟ ਕਦੀ ਵੀ ਨਹੀਂ ਲੈ ਕੇ ਜਾਂਦੀਆਂ ਅੱਛਾ ਇਹ ਉਹੀ ਸਹਿਜ अरोੜਾ ਹੈ ਉਹੀ ਕੁਲਲੜ ਪੀਜ਼ਾ ਕਪਲ ਹੈ ਜੋ ਕਹਿੰਦਾ ਹੀ ਵੀ ਮੇਰਾ ਪੰਜਾਬ ਮਹਾਨ ਹੈ ਪੰਜਾਬ ਉਹ ਧਰਤੀ ਹੈ ਜਿਸ ਧਰਤੀ ਦੇ ਵਿੱਚ ਜੜਾ ਹੈ ਉਹ ਗੁਰੂਆਂ ਤੇ ਪੀਰਾਂ ਦਾ ਜੜਾ ਹੈ ਉਹ ਆ ਜਿੰਦਗੀ ਜਿਹੜੀ ਹੈ ਉਹ ਸੰਜੋਈ ਗਈ ਹੈਗੀ ਇਸ ਧਰਤੀ ਨੂੰ ਮੈਂ ਕਦੀ ਛੱਡ ਕੇ ਨਹੀਂ ਜਾਊਂਗਾ ਤੇ ਅੱਜ ਉਹ ਉਹੀ ਸਹਿਜ ਅਰੋੜਾ ਹੈ ਜਿਹੜਾ ਜਿਹੜਾ ਵਿਦੇਸ਼ ਭੱਜ ਗਿਆ ਹੈਗਾ ਮੈਂ ਕਹਾਂ ਜੀ ਇਦਾਂ ਦੇ ਜਿਹੜੇ ਬੰਦੇ ਆ ਨਾ ਉਹ ਇਸ ਧਰਤੀ ਤੇ ਰਹਿਣੇ ਵੀ ਚਾਹੀਦੇ ਕਲੰਕ ਨਹੀਂ ਇਸ ਧਰਤੀ ਲਈ ਮੇਰੇ ਹਿਸਾਬ ਨਾਲ ਮੈਂ ਕਹਿਣਾ ਚਾਹੂੰਗਾ ਇਸ ਬੰਦੇ ਨੂੰ ਤੈਨੂੰ ਇਹਨਾਂ ਕਿਹਾ ਗਿਆ ਕਿ ਆਪਣਾ ਪੰਜਾਬ ਦਾ ਕਲਚਰ ਪ੍ਰਮੋਟ ਕਰ ਜੇ ਕਰਨਾ ਤੇ ਤੂੰ ਕਦੀ ਪੰਜਾਬ ਦਾ ਕਲਚਰ ਪ੍ਰਮੋਟ ਨਹੀਂ ਕੀਤਾ ਕਦੀ ਵੀ ਨਹੀਂ ਹਮੇਸ਼ਾ ਤੂੰ ਕੋਸ਼ਿਸ਼ ਕੀਤੀ ਹੈ ਬਲਗੈਰਿਟੀ ਪ੍ਰਮੋਟ ਕਰਨ ਦੀ ਠੀਕ ਹੈ ਜੀ ਜਿਹੜੀ ਕਿ ਬੱਚਿਆਂ ਤੇ ਬੜਾ ਜ਼ਿਆਦਾ ਇੰਪ੍ਰੈਸ ਨੇਟ ਜਿਹੜੇ ਬੱਚੇ ਨੇ ਉਹਨਾਂ ਦੇ ਬਹੁਤ ਫਰਕ ਪਾਉਂਦੀ ਏ ਹਮੇਸ਼ਾ ਤੋਂ ਕੋਸ਼ਿਸ਼ ਕੀਤੀ ਬਲਗੈਰਿਟੀ ਮੈਂ ਪ੍ਰਮੋਟ ਕਰਾਂ ਬੇਸਿਕਲੀ ਥਰੂ ਯੂਰ ਵਾਈਫ ਵਾਈਫ ਨਾ ਪਤਾ ਕੀ ਹੁੰਦੀ ਹਰ ਬੰਦੇ ਦੀ ਇੱਜ਼ਤ ਇਲਾਜ ਹੁੰਦੀ ਏ ਹਨਾ ਜੀ ਪਰ ਮੈਂ ਹੈਰਾਨ ਆ ਯਾਰ ਤੇਰੇ ਕੋਲ ਤੂੰ ਆਪਣੀ ਵਾਈਫ ਨੂੰ ਸ਼ਰੇ ਆਮ ਜੋ ਸਾਡੇ ਟ੍ਰੈਡੀਸ਼ਨ ਨਹੀਂ ਹੈ ਸਾਡੇ ਟ੍ਰੈਡੀਸ਼ਨ ਹੀ ਹੈਗੇ ਤੂੰ ਹਮੇਸ਼ਾ ਆਪਣੇ ਵਾਈਫ ਦਾ ਕੰਡਾ ਵਰਤਿਆ ਠੀਕ ਹੈ ਜੀ ਮੈਂ ਹੈਰਾਨ ਹਾਂ ਉਸ ਕੁੜੀ ਤੋਂ ਵੀ ਗੁਰਪ੍ਰੀਤੋਂ ਵੀ ਕਿ ਤੂੰ ਕਦੀ ਵੀ ਤੇਰੇ ਫਾਦਰ ਨੇ ਜਾਂ ਕਿਸੇ ਨੇ ਤੁਹਾਨੂੰ ਕਦੀ ਸੁਣਾਬ ਨਹੀਂ ਕੀਤਾ ਕੀ ਕੰਮ ਨਾ ਕਰੋ ਤੁਹਾਨੂੰ ਜਕੜਨ ਮਹਿਸੂਸ ਹੋਣ ਲੱਗ ਪਈ ਇੱਥੇ ਤੁਹਾਨੂੰ ਸਿਕਿਉਰਟੀਆ ਮਿਲ ਗਈਆਂ ਸਭ ਕੁਝ ਮਿਲ ਗਿਆ ਪਰ ਤੁਹਾਨੂੰ ਕਿਤੇ ਨਾ ਕਿਤੇ ਨਾ ਆਪਣੇ ਦਿਲ ਦੇ ਅੰਦਰ ਤੇ ਸਾਡੀਆਂ ਵੀਡੀਓ ਨਹੀਂ ਪੈ ਰਹੀਆਂ ਸਾਨੂੰ ਉਹ ਸਵਾਦ ਨਹੀਂ ਆ ਰਿਹਾ ਸਵਾਦ ਲੈਣ ਲਈ ਤੂੰ ਇੰਗਲੈਂਡ ਪਹੁੰਚ ਗਿਆ ਹੋਰ ਕੁਝ ਨਹੀਂ ਹੈਗਾ ਅੱਛਾ ਇਹ ਸਵਾਦ ਲੈਣ ਲਈ ਇੰਗਲੈਂਡ ਪਹੁੰਚ ਗਿਆ ਬਿਲਕੁਲ ਸਵਾਦ ਲੈਣ ਲਈ ਗਿਆ ਇੰਗਲੈਂਡ ਜੋ ਇਹਦਾ ਸਵਾਦ ਇੱਥੇ ਪੂਰਾ ਨਹੀਂ ਹੋਣਿਆ ਸੀਗਾ ਕਹਿੰਦਾ ਮੈਂ ਉੱਥੇ ਜਾ ਕੇ ਪੂਰਾ ਕਰੂੰਗਾ ਤੇ ਬਿਲਕੁਲ ਬੇਰੂਪੀਆ ਬੰਦਾ ਇਹਨੇ ਦੇਖੋ ਕਿਤੇ ਵੀ ਲੋਕ ਲੱਜ ਨਹੀਂ ਮੈਂ ਦੇਖੋ ਮੈਂ ਤੁਹਾਡੇ ਇੰਟਰਵਿਊ ਚ ਕਈ ਵਾਰੀ ਕਿਹਾ ਸੱਜ ਤੇਰੇ ਇੱਕ ਬੇਟਾ ਹੋ ਗਿਆ ਹੂੰ ਬੇਟੇ ਲਈ ਮਾਪੇ ਉਹਦੇ ਕਾਈਡਲ ਹੁੰਦੇ ਨੇ ਬਿਲਕੁਲ ਤੁਸੀਂ ਕੱਲ ਨੂੰ ਕੀ ਦੱਸੋਗੇ ਤੁਹਾਡੀ ਪਿਕਚਰ ਆਈ ਸੀ ਪੁੱਤਰ ਆ ਤੇ ਤੇਰਾ ਪਾਪਾ ਬੜੀ ਵਧੀਆ ਪਿਕਚਰ ਬਣਾ ਕੇ ਗਿਆ ਈ ਵਾਟ ਦ ਥਿੰਗ ਯੂ ਕੈਨ ਗਿਵ ਟੂ ਯਰ ਚਾਈਲਡ ਮੈਂ ਬੀਇੰਗ ਅ ਟੀਚਰ ਕਹਿਣਾ ਪਿਆ ਭਾਈ ਠੀਕ ਹੈ ਨਾ ਕੱਲ ਨੂੰ ਮੰਨ ਲਾ ਤੇਰਾ ਬੱਚਾ ਮੇਰਾ ਸਟੂਡੈਂਟ ਬੰਦਾ ਮੈਂ ਤਾਂ ਸਮਝਾਉਂਗਾ ਨਾ ਉਹਨੂੰ ਚੰਗੇ ਰਾਹ ਲਾਉਂਗਾ ਤਾਂ ਤੂੰ ਕਿਉਂ ਨਹੀਂ ਲਾਂਦਾ ਪਿਆ ਐਜ਼ ਅ ਪੇਰੈਂਟ ਤੁਹਾਡੀ ਜ਼ਿੰਮੇਵਾਰੀ ਸੜ ਤੋਂ ਜ਼ਿਆਦਾ ਉਹਨੂੰ ਐਜ਼ ਅ ਪੇਰੈਂਟ ਚੰਗੇ ਪਾਸੇ ਲਾਣ ਦੀ ਤੁਹਾਨੂੰ ਲੱਗਦਾ ਜਿਸ ਤਰੀਕੇ ਦੇ ਹਾਲਾਤ ਲਗਾਤਾਰ ਹੋਏ ਇੱਕ ਤੁਸੀਂ ਕਹਿ ਰਹੇ ਕਿ ਵੀ ਟੇਸਟ ਨਹੀਂ ਮਿਲਿਆ ਜਾਂ ਫਿਰ ਜੋ ਚੀਜ਼ਾਂ ਕਰਨਾ ਚਾਹੁੰਦਾ ਸੀ ਸਹਜ ਰੋੜਾ ਉਹ ਨਹੀਂ ਕਰ ਪਾਇਆ ਵਿਦੇਸ਼ ਚਲ ਗਿਆ ਵਿਦੇਸ਼ ਦੇ ਵਿੱਚ ਉਹਦੀਆਂ ਹੋਰ ਵੀ ਵੀਡੀਓ ਆ ਸਕਦੀਆਂ ਲੱਗਦੀਆਂ ਲੱਗਦਾ ਇਹ ਉਮੀਦ ਹੈ ਤੁਹਾਨੂੰ ਮੈਂ 200% ਕਹਿੰਦਾ ਹੁਣ ਰਿਲੀਜ਼ ਕਰੂਗਾ ਵੀਡੀਓ ਆਪਣੀਆਂ ਸਾਰੀਆਂ ਜਿਹੜੀਆਂ ਬਣਾਈਆਂ ਇਹਨੇ ਦੇਖੋ ਇਹਦੀ ਅੰਬੀਸ਼ਨ ਬਹੁਤ ਓਵਰ ਹੈ ਗਈ ਹੈ ਉਸ ਲੈਵਲ ਦਾ ਬੰਦਾ ਨਹੀਂ ਹੈਗਾ ਜਿਸ ਲੈਵਲ ਦੀ ਅੰਬੀਸ਼ਨ ਬਣਾ ਕੇ ਬੈਠਾ ਹੋਇਆ ਸੀਗਾ ਇਹਨੇ ਮਿਹਨਤ ਚਲੋ ਇਹਨੇ ਮਿਹਨਤ ਕੀਤੀ ਲੋਕਾਂ ਨੇ ਸਹਿਯੋਗ ਅਸੀਂ ਵੀ ਦਿੰਦੇ ਰੇ ਦਾ ਸਹਿਯੋਗ ਜਦੋਂ ਸਟਾਰਟਿੰਗ ਸਟਾਰਟਿੰਗ ਜਨੇ ਮਿਹਨਤ ਕੀਤੀ ਨਾ ਅਸੀਂ ਵੀ ਚਲੋ ਇੱਕ ਸਾਡਾ ਸਰਦਾਰ ਭਰਾ ਇਹਨੂੰ ਪ੍ਰਮੋਟ ਕਰਾਂਗੇ ਅਸੀਂ ਇਹਨੂੰ ਪ੍ਰਮੋਟ ਕੀਤਾ ਕੁਲੜ ਪੀਜੇ ਨੂੰ ਇਹਦੇ ਨੂੰ ਸਭ ਕੋਈ ਪ੍ਰਮੋਟ ਕੀਤਾ ਪਰ ਜਦੋਂ ਇਦਾਂ ਦੀਆਂ ਹਰਕਤਾਂ ਦੇਖੀਏ ਨਾ ਯਾਰ ਇੰਨਾ ਨਿਹੈਤ ਢੀਠ ਨਿਹੈਤ ਬੇਸ਼ਰਮ ਬੰਦਾ ਜੇ ਤੇਰੀ ਕਮਿਊਨਿਟੀ ਤੈਨੂੰ ਕਹਿ ਰਹੀ ਹੈ ਕਿ ਭਾਈ ਤੂੰ ਇਹ ਚੀਜ਼ਾਂ ਨਾ ਕਰ ਨਾ ਹਰਕਤਾਂ ਕਰ ਪਰ ਤੂੰ ਮੁੜਿਆ ਹੀ ਨਹੀਂ ਤੂੰ ਮੁੜਿਆ ਹੀ ਨਹੀਂ ਤੂੰ ਹਰ ਚੀਜ਼ ਦੇ ਵਿੱਚ ਆਪਣੀ ਐਡ ਹਰ ਚੀਜ਼ ਦੇ ਵਿੱਚ ਆਪਣੀ ਜਿਹੜੀ ਹੈ ਤੁਕਿਆ ਲਾ ਦਿਲ ਦੀ ਉਮੰਗ ਕਿ ਮੈਂ ਵੱਡਾ ਬੰਦਾ ਕਿਦਾ ਬਣ ਜਾਗਾ ਵੱਡਾ ਬਨਣਾ ਉਸ ਕਾਲਪੁਰਖ ਨੇ ਠੀਕ ਹੈ ਜੀ ਜਦੋਂ ਤੁਸੀਂ ਚੰਗੇ ਕੰਮ ਕਰੋਗੇ ਪ੍ਰਮਾਤਮਾ ਨੇ ਆਪਣੇ ਤੁਹਾਨੂੰ ਲਾਈਫ ਤੇ ਲਿਫਟ ਕਰ ਦੇਣਾ ਠੀਕ ਹੈ ਜੀ ਲਾਈਫ ਵਿਦ 디ਫਿਕਲਟੀ ਤੂੰ ਆਪਣੇ ਲੈ ਟੈਗ ਦੇ ਪਾਰਿਆ ਨਾ ਕਿ ਬੇਅ ਡੈਸਟੀਨੇਸ਼ਨ ਇਜ਼ ਤੂੰ ਆਪਣੇ ਆਪ ਨੂੰ ਅੰਗਰੇਜ਼ ਸਮਝ ਕੇ ਨਾ ਉੱਥੇ ਪਹੁੰਚ ਗਿਆ ਪਰ ਰਹਿਣਾ ਤੂੰ ਦੇਸੀ ਹੈ ਮੇਰੀ ਗੱਲ ਸੁਣ ਲੈ ਪਿਕਚਰ ਤੇਰੀ ਦੇਸੀ ਹੀ ਰਹਿਣੀ ਹੈ ਜੋ ਮਰਜ਼ੀ ਕਰ ਲੈ ਠੀਕ ਹੈ ਯਾਦ ਰੱਖ ਲੈ ਮੇਰੀ ਗੱਲ ਚੰਗੇ ਕੰਮ ਕਰ ਪੰਜਾਬ ਦੇ ਟ੍ਰੈਡੀਸ਼ਨ ਨੂੰ ਮੈਂ ਅੱਜ ਵੀ ਤੈਨੂੰ ਆਪਣੇ ਚੈਨਲ 'ਤੇ ਛੋਟਾ ਭਰਾ ਹਾਂ ਤੂੰ ਇਸ ਚੈਨਲ ਰਾਹੀਂ ਤੈਨੂੰ ਇਹ ਕਹਿਣਾ ਚਾਹਨਾ ਵਾਂ ਕੋਸ਼ਿਸ਼ ਕਰ ਪੰਜਾਬ ਦੇ ਕਲਚਰ ਨੂੰ ਪ੍ਰਮੋਟ ਕਰ। ਇਹੀ ਮੰਗ ਅਸੀਂ ਤੇਰੇ ਤੋਂ ਮੰਗਦੇ ਹਾਂ ਜੇ ਤੂੰ ਪੰਜਾਬ ਦੇ ਕਲਚਰ ਨੂੰ ਵੀਰੇ ਪ੍ਰਮੋਟ ਕਰਦਾ ਤੇਰਾ ਰੱਜ ਕੇ ਸਾਥ ਦੇਾਂਗੇ। ਲੱਗਦਾ ਕਲਚਰ ਨੂੰ ਪ੍ਰਮੋਟ ਕਰੇਗਾ? ਨਾ ਨਹੀਂ ਕਰੇਗਾ ਬਿਲਕੁਲ ਨਹੀਂ ਕਰੇਗਾ। ਹੋਰ ਦੱਸੋ। ਕਦੀ ਵੀ ਨਹੀਂ ਕਰੇਗਾ। ਠੀਕ ਹੈ ਨਾ? ਪਰ ਫਿਰ ਵੀ ਤੁਸੀਂ ਉਮੀਦ ਲਈ ਰੱਖੀ ਐ। ਉਮੀਦ ਤਾਂ ਨਾ ਅਸੀਂ ਤਾਂ ਉਹਨੂੰ ਸਮਝਾਉਣਾ ਹੀ ਨਾ। ਅਸੀਂ ਉਹਨੂੰ ਕੋਸ਼ਿਸ਼ ਕਰਨੀ ਐ 사ਜਨ ਮੰਚੰਦੇ ਨੂੰ ਸਮਝਾਉਣਾ ਵਾ 사ਜਨ ਮੰਚੰਦਾ ਥੋੜਾ ਜਿਆ ਸਮਝ ਤੇਰੇ ਨਾਲੋਂ ਅਸੀਂ ਉਹਨੂੰ ਗੁਰਪ੍ਰੀਤ ਨੂੰ ਸਮਝਾਣੇ ਆ ਗੁਰਪ੍ਰੀਤ ਤੂੰ ਇਹਨੂੰ ਸਮਝਾ ਜਾਂ ਤੂੰ ਵੀ ਸਮਝ ਜਾ ਥੋੜਾ ਜੀ ਤੇ ਇੱਕ ਹੱਦ ਹੋ ਗਈ ਸੀ ਕਹਿੰਦੇ ਕਿ ਬਈ ਇਹਨਾਂ ਦਾ ਤਾਂ ਤਲਾਕ ਹੋ ਗਿਆ ਹੈ ਇਹਨਾਂ ਦਾ ਜਿਹੜਾ ਹੈ ਹੁਣ ਜੀਵਨ ਖਤਮ ਹੋਣ ਵਾਲਾ ਹੈ ਜਿਸ ਤਰੀਕੇ ਦੀਆਂ ਖਬਰਾਂ ਲੱਗੀਆਂ ਸਾਰਾ ਕੁਝ ਹੋਇਆ ਵਾਈਫ ਹਸਬੰਡ ਅਲੱਗ ਹੋ ਰਹੇ ਆ ਬੱਚਾ ਕਿਸੇ ਹੋਰ ਵਾਈਫ ਕੋ ਰਵੇ ਗਿਆ ਸੈਚ ਕੋ ਰਵੇ ਗਿਆ ਇਦਾਂ ਦੀਆਂ ਖਬਰਾਂ ਚੱਲ ਰਹੀਆਂ ਸੀ ਤੇ ਉਹ ਖਬਰ ਦੇ ਵਿੱਚ ਇਹ ਖਬਰ ਆ ਗਈ ਕਿ ਬਈ ਪੂਰਾ ਪਰਿਵਾਰ ਵਿਦੇਸ਼ ਭੱਜ ਗਿਆ ਹੈ ਭਾਜੀ ਇਹ ਬੰਦਾ ਨਾ ਸਵੇਰੇ ਬ੍ਰਸ਼ ਕਰਨ ਤੋਂ ਲੈ ਕੇ ਪਾਣੀ ਦੇ ਡੱਬੇ ਪਾਨ ਤੱਕ ਵੀ ਆਪਣੀ ਐਡ ਲੱਭਦਾ ਆਪਣੀ ਮਸ਼ਹੂਰੀ ਲੱਭਦਾ ਮੈਂ ਸੈਲੀਬ੍ਰਿਟੀ ਕਿੱਦਾਂ ਬਣ ਜਾਏ ਦਿਮਾਗ 'ਚ ਕੋਈ ਗੱਲਾਂ ਚੱਲਦੀਆਂ ਮੈਂ ਸੈਲੀਬ੍ਰਿਟੀ ਕਿੱਦਾਂ ਬਣ ਜਾਾਂਗਾ ਸੈਲੀਬ੍ਰਿਟੀ ਇਦਾਂ ਨਹੀਂ ਬਣਿਆ ਜਾ ਸਕਦਾ ਸੈਲੀਬ੍ਰਿਟੀ ਬਣਿਆ ਜਾ ਸਕਦਾ ਸਮਾਜ ਲਈ ਕੋਈ ਚੰਗਾ ਕਰਕੇ ਠੀਕ ਹੈ ਜੀ ਸਮਾਜ ਤੁਹਾਨੂੰ ਆਪਣੇ ਆਪ ਅਪਲਿਫਟ ਕਰਦਾ ਜੋ ਤੁਸੀਂ ਕੋਈ ਚੰਗਾ ਕੰਮ ਕਰੋਗੇ ਚੰਗਾ ਕਰਮ ਕਰੋਗੇ ਸਮਾਜ ਲਈ ਕੋਈ ਸੋਸਾਇਟੀ ਲਈ ਕਰੋਗੇ ਡੈਫੀਨਿਟਲੀ ਸਮਾਜ ਤੁਹਾਨੂੰ ਕਿਤਨਾ ਕਿਤੇ ਅਪਲਿਫਟ ਕਰੇਗਾ ਸੈਲੀਬ੍ਰਿਟੀ ਬਣਾਏਗਾ ਪਰ ਤੇਰੀ ਇੰਟੈਂਸ਼ਨ ਜਿਹੜੀ ਵਾਈਬਸ ਨੇ ਉਹ ਨੇਚਰ ਸਮਝ ਆਂਦੀ ਹੈ ਤੇਰੀ ਇੰਟੈਂਸ਼ਨ ਸਾਰਿਆਂ ਨੂੰ ਦਿਖ ਗਈ ਕਿ ਤੂੰ ਸਿਰਫ ਆਪਣੇ ਆਪ ਨੂੰ ਪ੍ਰੋਮੋਟ ਕਰਨਾ ਚਾਹੁੰਦਾ ਕਿ ਮੈਨੂੰ ਕਿਸੇ ਤਰੀਕੇ ਇੱਕ ਲਿਫਟ ਮਿਲ ਜਾਏ ਲਾਈਫ ਦੇ ਵਿੱਚ ਮੈਂ ਰਾਈਜ਼ ਕਰ ਜਾ ਪਰ ਮੈਂ ਸਮਾਜ ਲਈ ਕੁਝ ਨਾ ਕਰਾਂ ਉਹ ਚੀਜ਼ ਤੇਰੀ ਜਿਹੜੀ ਹੈ ਹਰਟ ਹੋਈ ਤੈਨੂੰ ਟ੍ਰੈਡੀਸ਼ਨ ਲਈ ਸਮਝਾਇਆ ਗਿਆ ਤੈਨੂੰ ਬਹੁਤ ਜ਼ੋਰ ਨਾਲ ਸਮਝਾਇਆ ਗਿਆ ਤੂੰ ਮੰਨਣ ਨੂੰ ਤਿਆਰ ਨਹੀਂ ਸੀ ਐਡਾ ਸੌਖਾ ਮੰਨਣ ਨਾਲ ਤੂੰ ਵੀ ਨਹੀਂ ਸੀ ਠੀਕ ਹੈ ਜੀ ਸਾਰਿਆਂ ਨੂੰ ਕਮਿਊਨਿਟੀ ਨੂੰ ਰਲ ਕੇ ਮੇਰੇ ਖਿਲਾਫ ਸੰਘਰਸ਼ ਕਰਨਾ ਪੈ ਗਿਆ ਸਿਕਿਉਰਟੀ ਗਾਰਡ ਵੀ ਮੇਰੇ ਖਿਆਲ ਨਾਲ ਇਹਨਾਂ ਨੂੰ ਮਿਲ ਗਏ ਸੀਗੇ ਆਰਾਮ ਨਾਲ ਤੇ ਰੋਜ਼ ਕੋਈ ਪ੍ਰਸ਼ਾਸਨ ਨੂੰ ਪੁੱਛਣਾ ਚਾਹਨਾ ਵਾ ਇਹਨਾਂ ਦੀ ਪਿੱਛੇ ਪ੍ਰਾਪਰਟੀਆਂ ਫ੍ਰੀਜ਼ ਕਰਨ ਠੀਕ ਹੈ ਜੀ ਜੋ ਵੀ ਹੈ ਇਹ ਦੇਖੋ ਡਿਚ ਕਰਕੇ ਗਏ ਨੇ ਹਾਈ ਕੋਰਟ ਨੂੰ ਬੇਸਿਕਲੀ ਹਾਈ ਕੋਰਟ ਤੋਂ ਸਿਕਿਉਰਟੀ ਐ ਡਾਇਰੈਕਸ਼ਨ ਮਿਲੀ ਹੈ ਨਾ ਹਾਈ ਕੋਰਟ ਤੋਂ ਮੈਂ ਹੁਣ ਕਹਿਣਾ ਚਾਹਨਾ ਵਾ ਇਹ ਕੀ ਇਹਨਾਂ ਨੇ ਪ੍ਰਾਪਰ ਚੈਨਲ ਦੇ ਥਰੂ ਇੰਗਲੈਂਡ ਗਏ ਨੇ ਕਿ ਕੋਈ ਦਗਾ ਕਰਕੇ ਗਏ ਨੇ ਜੋ ਵੀ ਹੈ ਇੰਟਰਪੋਲ ਦੇ ਥਰੂ ਇਹਨਾਂ ਦਾ ਪਤਾ ਕਰਾਇਆ ਜਾਵੇ ਜਿੱਦਾਂ ਵੀ ਹੈ ਪਰ ਮੈਂ ਇਹ ਨਹੀਂ ਕਹਿੰਦਾ ਇਹਨਾਂ ਨੂੰ ਵਾਪਸ ਲੈ ਕੇ ਆਇਆ ਜਾਵੇ ਨਾ ਉੱਥੇ ਛੱਡ ਦਿੱਤਾ ਜਾਵੇ ਇਹ ਪੰਜਾਬ ਚ ਨਾ ਦੁਬਾਰਾ ਇਹਨਾਂ ਨੂੰ ਸਾਸਰੀ ਕਾਲ ਹੈ ਪੰਜਾਬ ਨਹੀਂ ਆਉਣਾ ਚਾਹੀਦਾ ਇਹਨਾਂ ਪੰਜਾਬ ਚ ਕਿਉਂ ਨਾ ਆਉਣ ਕੀ ਪੰਜਾਬ ਚ ਆ ਕੇ ਇਹਨਾਂ ਨੇ ਫੇਰ ਆਪਣਾ ਹੀ ਅੰਗਰੇਜ਼ਾਂ ਵਾਲਾ ਕੰਮ ਸ਼ੁਰੂ ਕਰ ਦੇਣਾ ਅਸੀਂ ਉਹ ਤਾਂ ਉਹ ਤਾਂ ਕਹਿੰਦੇ ਵੀ ਉਹ ਤਾਂ ਕਹਿੰਦੇ ਸਾਡ ਪੰਜਾਬ ਸਾਡੀ ਧਰਤੀ ਹੈ ਅਸੀਂ ਪੰਜਾਬ ਦੀ ਧਰਤੀ ਨੂੰ ਛੱਡਣਾ ਨਹੀਂ ਪੰਜਾਬ ਦੀ ਧਰਤੀ ਤੋਂ ਆਪਣੇ ਨੂੰ ਕੁਟਣ ਮਹਿਸੂਸ ਕਰ ਰਿਹਾ ਸੀ ਠੀਕ ਹੈ ਜੀ ਮੈਂ ਲੱਕ ਲਾ ਲਾ ਕੇ ਵੀਡੀਓ ਨਹੀਂ ਪਾ ਰਹੀ ਮੈਂ ਆਪਣੇ ਜੋ ਚਾਹਣੇ ਤੰਤਰੇ ਜੇ ਮੈਂ ਕਰ ਨਹੀਂ ਪਾਰਿਆ ਇਸ ਲਈ ਉਹ ਦੌੜਨਾ ਪੈ ਗਿਆ ਹੋਰ ਕੁਝ ਨਹੀਂ ਸੀ ਸਿਕਿਉਰਿਟੀ ਸਰਕਾਰ ਨੇ ਦੇ ਦਿੱਤੀ ਹੋਰ ਕੀ ਰਹਿ ਗਿਆ ਸੀ ਇਹਨਾਂ ਨੂੰ ਚੁੱਪ ਕਰਕੇ ਨਾਮ ਨਾ ਕੰਮ ਕਰਨ ਨੂੰ ਰਾਜ਼ੀ ਨਹੀਂ ਸੀ ਇਹ ਆਪਣਾ ਕਰਮ ਕਰ ਕਿਰਤ ਕਰ ਨਾਮ ਜਪ ਤੇ ਆਪਣਾ ਕੰਮ ਕਰੀ ਜਾ ਵੀਡੀਓ ਵੀ ਬੜੀ ਅੱਛੀਆਂ ਪੈਨ ਲੱਪੀਆਂ ਸੀਗਾ ਜਦੋਂ ਤੋਂ ਨਿਹੰਗ ਸਿੰਘ ਪਹੁੰਚੇ ਸੀਗੇ ਉਸ ਤੋਂ ਬਾਅਦ ਜੋ ਚੀਜ਼ ਹੋਇਆ ਸਾਰਿਆਂ ਨੇ ਦੇਖਿਆ ਉਸ ਤੋਂ ਬਾਅਦ ਵੀਡੀਓ ਠੀਕ ਹੋ ਗਏ ਹੀ ਪੱਗ ਵੀ ਵਧੀਆ ਬਨਣ ਲੱਪਿਆ ਸੀਗਾ ਫਿਰ ਅਜਿਹੀ ਕਿਹੜੀ ਗੱਲ ਆਈ ਇੱਕ ਵੀ ਦੇਸ਼ ਭੱਜ ਗਿਆ ਦੇਖੋ ਨਾ ਜੀ ਉਹਦੇ ਅੰਦਰ ਜਿਹੜਾ ਇੱਕ ਬੇਸਿਕ ਜਿਹੜਾ ਟ੍ਰੇਟ ਹੁੰਦਾ ਨਾ ਬੰਦੇ ਦਾ ਉਹ ਬਾਹਰ ਠੀਕ ਹੈ ਨਾ ਕਿਹਾ ਜਾਂਦਾ ਵਾਰਸ਼ਾ ਨਾ ਆਤਾ ਜਾਂਦੀਆਂ ਨੇ ਇਹਦੀਆਂ ਆਤਾ ਨੂੰ ਵੀਡੀਓ ਲੱਕ ਟਲ ਟੂਨੂ ਟੂਨੂ ਵਾਲੀਆਂ ਉਹ ਪੈਂਦੀਆਂ ਨਹੀਂ ਪਈਆਂ ਸੀਗੀਆਂ ਤਾਂ ਇਹਨੂੰ ਦਿੱਕਤ ਆ ਗਈ ਸੀ ਉਹ ਆਪਣਾ ਨੂੰ ਘੁੱਟਣ ਮਹਿਸੂਸ ਕਰਕੇ ਬਾਹਰ ਅੰਗਰੇਜ਼ ਬਣਨ ਨੂੰ ਦੌੜ ਗਿਆ ਕਿ ਮੈਂ ਅੰਗਰੇਜ਼ ਹੈਗਾ ਵੱਡਾ ਫਰੰਗੀ ਹੈਗਾ ਮੈਂ ਤੋ ਮੈਨੂੰ ਦੱਸ ਦੇਣਾ ਚਾਹਨਾ ਜੰਮਿਆ ਪਹਿਲੇ ਤੂੰ ਇਸੇ ਧਰਤੀ ਤੇ ਐ ਤੇਰਾ ਸਾਥ ਅਸੀਂ ਪਿੱਛੇ ਵੀ ਨਹੀਂ ਛੱਡਦਾ ਈ ਧਿਆਨ ਨਾ ਰਹੀ ਕੋਈ ਤੇਰੀ ਮਾੜੀ ਵੀਡੀਓ ਆਈ ਜੋ ਵੀ ਆਈ ਉੱਥੇ ਤੱਕ ਵੀ ਹੂੰ ਤੈਨੂੰ ਸਬਕ ਸिखਾਣ ਲਈ ਸਾਡੇ ਉੱਥੇ ਭਰਾ ਬੈਠੇ ਨੇ ਸਾਡੇ ਕਲਚਰ ਨੂੰ ਚੰਗਾ ਪ੍ਰਮੋਟ ਕਰ ਸਹਿਜ ਮਨਚੰਦਾ ਸਾਡੇ ਕਲਚਰ ਨੂੰ ਚੰਗਾ ਪ੍ਰਮੋਟ ਕਰ ਗੁਰਪ੍ਰੀਤ ਛੋਟੀ ਭੈਣ ਆ ਤੂੰ ਸਾਡੇ ਕਲਚਰ ਨੂੰ ਚੰਗਾ ਪ੍ਰਮੋਟ ਕਰੋ ਪੁੱਤਰ ਤੁਸੀਂ ਏਦਾਂ ਨਾ ਕਰੋ ਠੀਕ ਹੈ ਇਹ ਆਪਣੇ ਅੰਦਰੋਂ ਮੈਂ ਤੇ ਫੇਰ ਦੱਸ ਰਿਹਾ ਯੂ ਆਰ ਨਾਓ ਪੇਰੈਂਟ ਇੱਕ ਸਿੰਗਲ ਹੋਣਾ ਤੇ ਇੱਕ ਪੇਰੈਂਟ ਹੁੰਦਾ ਬੜਾ ਵੱਡਾ ਰਿਸਪੌਂਸਿਬਿਲਟੀ ਹੁੰਦੀ ਹੈ ਉਸ ਵਾਰਿਸ ਨੂੰ ਤੁਸੀਂ ਇੱਕ ਵਧੀਆ ਫਿਊਚਰ ਦੇਣਾ ਹੈ ਉਹਦੇ ਲਈ ਤੁਹਾਨੂੰ ਇੱਕ ਚੰਗੇ ਕੰਮ ਕਰਨੇ ਪੈਣੇ ਨੇ ਠੀਕ ਹੈ ਹਰ ਟਾਈਮ ਤੁਸੀਂ ਜੇ ਏਦਾਂ ਹਰ ਟਾਈਮ ਰੀਲਾਂ ਤੇ ਰਹੋਗੇ ਤੋ ਤੁਹਾਡਾ ਬੇਟਾ ਵੀ ਡੈਫੀਨਿਟਲੀ ਐਕਸਪੈਕਟ ਕਰੇਗਾ ਕੱਲ ਨੂੰ ਮੈਂ ਕਿੱਦਾਂ ਦਾਂਗਾ ਉਹ ਜਿੱਥੇ ਵੀ ਸਕੂਲਿੰਗ ਕਰੇਗਾ ਜਾਂ ਜਿੱਥੇ ਵੀ ਕਾਲਜ ਜਾਏਗਾ ਤੁਹਾਡਾ ਇਹ ਕਲੰਕਣ ਪਿੱਛਾ ਥੋੜਾ ਛੱਡਾਂਗੇ ਤੁਹਾਡੀ ਮੂਵੀ ਆਈ ਹੈ ਕਿ ਇਹਨੇ ਕਦੇ ਤੁਹਾਡਾ ਪਿੱਛਾ ਨਹੀਂ ਛੱਡਣਾ ਇਹਨੂੰ ਮਟਾਉਣ ਲਈ ਤੁਹਾਨੂੰ ਲੋ ਪਰੋਫਾਈਲ ਹੋਣਾ ਪੈਣਾ ਸੀ ਮੈਂ ਬਾਰ-ਬਾਰ ਇੰਟਰਵਿਊ 'ਚ ਗੱਲਾਂ ਕਹੀਆਂ ਪਰ ਤੁਸੀਂ ਇਦਾਂ ਦੇ ਸਖਸ਼ ਹੋ ਇਦਾਂ ਦੀ ਮਿੱਟੀ ਦੇ ਬਣੇ ਹੋ ਲੋ ਪਰੋਫਾਈਲ ਹੋ ਉਹਨੂੰ ਤਿਆਰੀ ਹੈ ਨਹੀਂਗੇ ਤੁਸੀਂ ਲਹਿਮ ਸਿੰਘ ਸਮਝਾਤਾ ਗਏ ਸੀਗੇ ਸਾਰਾ ਕੁਝ ਕਰ ਗਏ ਸੀਗੇ ਸਭ ਕੁਝ ਹੋ ਗਿਆ ਸੀਗਾ ਸ਼ਾਂਤ ਹੋ ਗਏ ਪੰਜਾਬ ਦੇ ਵਿੱਚ ਜੋ ਵੀਡੀਓ ਚੱਲਦੀਆਂ ਸੀਗੀਆਂ ਜੋ ਖਬਰਾਂ ਲੱਗਦੀਆਂ ਸੀ ਸਭ ਖਤਮ ਹੋ ਗਿਆ ਹੀ ਫਿਰ ਵੀ ਭਾਜੀ ਕੁਝ ਨਹੀਂ ਹੋਇਆ ਸਭ ਤੋਂ ਵੱਡੀ ਗਲਤੀ ਇਹਨਾਂ ਦੇ ਐਫਆਈਆਰ ਕਿਉਂ ਨਹੀਂ ਆਏ ਅੱਜ ਤੱਕ ਉਹ ਐਫਆਈਆਰ ਇਹਨਾਂ ਤੇ ਹੋਈ ਹੁੰਦੀ ਨਾ ਚੰਗੀ ਤਰ੍ਹਾਂ ਨਾਤ ਖਸੀ ਹੁੰਦੀ ਇਹਨਾਂ ਤੇ ਉਹਦੇ ਇਹਨਾਂ ਨੂੰ ਅਕਲ ਆ ਜਾਣੀ ਸੀ ਸਰ ਫਿਰ ਪੰਜਾਬ ਪੁਲਿਸ ਨੇ ਵੀ ਛੱਡੀ ਹੈ ਮਤਲਬ ਕਿਤੇ ਨਾ ਕਿਤੇ ਹੈਗਾ ਕੁਝ ਨਾ ਕੁਝ ਜਿਹੜਾ ਇਹਨਾਂ ਦੇ ਐਫਆਈਆਰ ਨਹੀਂ ਹੋਇਆ ਅੱਜ ਤੱਕ ਮੈਂ ਸਿਰਫ ਇਹੀ ਕਹਿਣਾ ਚਾਹੂੰਗਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਹੁਣ ਇਹ ਫੋਰਨ ਲੈਂਡ ਤੇ ਚਲੇ ਗਏ ਨੇ ਠੀਕ ਹੈ ਜੀ ਜੇ ਇਹ ਤਾਂ ਪ੍ਰੋਪਰ ਚੈਨਲ ਨਾਲ ਗਏ ਨੇ ਥੈਨ ਇਟਸ ਓਕੇ ਜੇ ਪ੍ਰੋਪਰ ਚੈਨਲ ਨਾ ਨਹੀਂ ਗਏ ਜੋ ਇਹਨਾਂ ਦੀ ਬੰਦੀ ਕਾਰਵਾਈ ਕੀਤੀ ਜਾਵੇ ਕਿਉਂਕਿ ਪੁਲਿਸ ਨੇ ਆਪਣਾ ਰੋਲ ਵਧੀਆ ਨਿਭਾਇਆ ਹੈ ਪੁਲਿਸ ਨੇ ਸੁਰੱਖਿਆ ਦਿੱਤੀ ਇਹਨਾਂ ਨੂੰ ਚਾਹੇ ਹਾਈ ਕੋਰਟ ਦੇ ਥਰੂ ਦਿੱਤੀ ਜਿੱਦਾਂ ਵੀ ਦਿੱਤੀ ਹੈ ਹੈਨਾ ਪੁਲਿਸ ਨੂੰ ਵੀ ਡਿਚ ਕਰਕੇ ਲੋਕ ਗਏ ਨੇ ਸੋ ਮੇਰਾ ਕਹਿਣ ਦਾ ਭਾਵ ਹੈ ਕਿ ਇਹਨਾਂ ਲੋਕਾਂ ਨੂੰ ਇੱਕ ਵਾਰੀ ਅਕਲ ਸिखਾਣੀ ਬੰਦੀ ਹੈ ਆਖਰੀ ਸਵਾਲ ਮੇਰਾ ਹੈਗਾ ਤੁਹਾਡੀ ਤੋਂ ਜਿਸ ਤਰੀਕੇ ਦੇ ਨਾਲ ਹੁਣ ਸਹਿਜ अरोड़ा ਗੁਰਪ੍ਰੀਤ ਕੌਰ ਕੁਲੜ ਪੀਜ਼ਾ ਕਪਲ ਜੜਾਇਓ ਵਿਦੇਸ਼ ਚਲ ਗਿਆ ਹੈਗਾ ਤੁਹਾਨੂੰ ਕੀ ਲੱਗਦਾ ਹੈ ਵਿਦੇਸ਼ ਦੇ ਵਿੱਚ ਜਾ ਕੇ ਇਹ ਜਿਵੇਂ ਇਸ ਜਗ੍ਹਾ ਤੇ ਪ੍ਰਸ਼ਾਂਤ ਰਹੇ ਕੁਝ ਦਿਨ ਲੱਗਦਾ ਉਸ ਜਗ੍ਹਾ ਦੇ ਉੱਪਰ ਵੀ ਸ਼ਾਂਤ ਰਹਿਣਗੇ ਤੇ ਜਿਸ ਤਰੀਕੇ ਦਾ ਮਾਹੌਲ ਪਹਿਲਾਂ ਰਿਹਾ ਉਹ ਠੀਕ ਰਹੇਗਾ ਜਾਂ ਫਿਰ ਇਸ ਤੋਂ ਅਲੱਗ ਦਾ ਤੁਹਾਨੂੰ ਕੋਈ ਖਸਾ ਹੈ ਦੇਖੋ ਮੈਂ ਫੇਰੇ ਇਹੀ ਕਹਿੰਨਾ ਇਹਨਾਂ ਨੇ ਆਪਣੇ ਉਹਨੂੰ ਬਦਲਣ ਦੀ ਕੋਸ਼ਿਸ਼ ਨਹੀਂ ਕੀਤੀ ਜਦ ਕਿ ਇਹਨਾਂ ਨੂੰ ਬਦਲਣਾ ਚਾਹੀਦਾ ਸੀ ਥੋੜਾ ਜਿਹਾ ਹੈ ਨਾ ਜੀ ਬਦਲਣ ਕਿਉਂ ਮੈਨੂੰ ਨਾ ਕਦੇ ਵੀ ਨਹੀਂ ਬਦਲਣਗੇ ਹੋਰ ਦੱਸੋ ਬਾਰਿਸ਼ ਆ ਨਾ ਆਤਾ ਜਾਂਦੀ ਮੈਂ ਬਾਰ-ਬਾਰ ਇਹ ਗੱਲ ਕਹਿ ਰਿਹਾ ਮੈਂ ਇਹਨਾਂ ਨੇ ਆਪਣੀ ਆਦਤਾਂ ਨਹੀਂ ਬਦਲਣੀਆਂ ਉਹਨਾਂ ਆਦਤਾਂ ਤੋਂ ਮਜਬੂਰ ਹੋ ਕੇ ਇੱਥੋਂ ਦੌੜ ਗਏ ਨੇ ਜਦ ਕਿ ਇਹਨਾਂ ਨੂੰ ਨਹੀਂ ਦੌੜਨਾ ਚਾਹੀਦਾ ਸੀਗਾ ਇੱਥੇ ਹੀ ਰਹਿ ਕੇ ਦੇਖੋ ਕਿ ਤੇ ਲੋਕਾਂ ਨੇ ਕਿਤਨਾ ਕਿਤਨਾ ਪੋਜ਼ਿਟਿਵ ਪਰ ਪਹੁੰਚ ਵੀ ਦਿੱਤੇ ਚਲੋ ਕੋਈ ਨਹੀਂ ਗਲਤੀ ਹੋ ਗਈ ਇੱਕ ਗਲਤੀ ਮaaf ਹੈ ਪਰ ਇਹ ਗਲਤੀ ਤੇ ਗਲਤੀ ਕਰੀਗੇ ਜਿਹਦੇ ਕਰਕੇ ਦਿੱਕਤ ਆਈ ਹੈ ਸੋ ਮੈਂ ਇਹਨਾਂ ਇਹਨਾਂ ਨੂੰ ਕਹਿਣਾ ਚਾਹਨਾ ਵਾ ਸਹਿਜ ਮਨਚੰਦਾ ਗੁਰਪ੍ਰੀਤ ਕੌਰ ਤੁਸੀਂ ਛੋਟੇ ਹੋ ਮੈਂ ਫੇਰ ਅੱਜ ਇੱਕ ਇੱਕੋ ਐਡਵਾਈਸ ਕਰਾਂਗਾ ਕਿ ਤੁਸੀਂ ਕਾਈਂਡਲੀ ਕੋਸ਼ਿਸ਼ ਕਰਿਓ ਇੱਕ ਵਧੀਆ ਕੈਰੇਕਟਰ ਬਿਲਡਿੰਗ ਲੈ ਕੇ ਆਪਣੇ ਬੱਚੇ ਦੀ ਵਧੀਆ ਪਰਵਿਸ਼ ਕਰਿਓ ਐਂਡ ਕੀ ਸਮਝਦੇ ਹੋ ਤੁਸੀਂ ਇਹਨਾਂ ਦਾ ਕੁੱਲੜ ਪੀਜ਼ਾ ਕਪਲ ਦਾ ਐਂਡ ਕੀ ਸਮਝਦੇ ਹੂੰ ਉਹ ਤਾਂ ਕਹਿੰਦੇ ਨੇ ਕਿ ਬਈ ਅਸੀਂ ਹੁਣ ਆਪਣੀ ਲਾਈਫ ਦੀ ਵਧੀਆ ਡੈਸਟੀਨੇਸ਼ਨ ਤੇ ਪਹੁੰਚ ਗਏ ਆ ਵਧੀਆ ਥਾਂ ਦੇ ਉੱਪਰ ਪਹੁੰਚ ਗਏ ਆ ਲਾਈਫ ਹੁਣ ਅਸੀਂ ਅੱਛੇ ਤਰੀਕੇ ਨਾਲ ਜੀਵਾਂਗੇ ਤੁਹਾਡੇ ਹਿਸਾਬ ਨਾਲ ਐਂਡ ਕੀ ਹੈ ਇਹਨਾਂ ਦਾ ਦੇਖੋ ਬੇਸਿਕਲੀ ਡੈਸਟੀਨੇਸ਼ਨ ਇਹਨਾਂ ਨੇ ਇੰਗਲੈਂਡ ਨੂੰ ਕਹਤਾ ਆਪਣਾ ਹੈ ਨਾ ਜੀ ਕੋਈ ਪਾਸ ਥਰੂ ਡਿਫਿਕਲਟੀ ਇਹ ਵੀ ਨੇ ਟੈਗ ਲਾਈਨ ਚ ਲਿਖਿਆ ਆਪਣਾ ਹੈ ਨਾ ਦੇਖੋ ਕਿਨੂੰ ਕਿਨੂੰ ਮੁਸੀਬਤਾਂ ਨਹੀਂ ਆਉਂਦੀਆਂ ਮੁਸੀਬਤਾਂ ਬਹੁਤ ਲੋਕਾਂ ਨੂੰ ਆਉਂਦੀਆਂ ਕੋਈ ਵੀ ਆਪਣਾ ਘਰ ਛੱਡ ਕੇ ਨਹੀਂ ਦੌੜਦਾ ਹੁੰਦਾ ਠੀਕ ਹੈ ਜੀ ਮਜਾ ਤਾਂ ਸੀ ਜੇ ਇੱਥੇ ਹੀ ਰਹਿ ਕੇ ਆਪਣੇ ਜੀਵਨ ਦੇ ਵਿੱਚ ਇਦਾਂ ਦੀ ਚੇਂਜ ਦਿਖਾਉਂਦੇ ਕਿ ਕਈਆਂ ਦੇ ਆਈਡਲ ਬਣ ਜਾਂਦੇ ਮੈਂ ਅੱਜ ਵੀ ਤੁਹਾਡੇ ਚੈਨਲ ਦੇ ਮਾਧਮ ਰਾਹੀਂ ਕਹਿਣਾ ਚਾਹੁੰਗਾ ਅਸੀਂ ਤੁਹਾਡੇ ਤੋਂ ਕੁਝ ਨਾ ਕੁਝ ਪੋਜ਼ਿਟਿਵ ਐਕਸਪੈਕਟ ਕਰਦੇ ਆ ਪਰ ਤੁਸੀਂ ਕਰਨਾ ਨਹੀਂ ਨਾਲੇ ਵੀ ਕਹਾਂਗਾ ਮੈਂ ਸੋਚਦਾ ਵਾਂ ਤੁਸੀਂ ਕੁਝ ਨਾ ਕੁਝ ਪੋਜ਼ਿਟਿਵ ਸਾਡੇ ਟ੍ਰੈਡੀਸ਼ਨ ਨੂੰ ਪ੍ਰੋਮੋਟ ਕਰਨ ਲਈ ਸਾਡੇ ਕਲਚਰ ਨੂੰ ਪ੍ਰੋਮੋਟ ਕਰਨ ਲਈ ਸਾਡੇ ਉੱਚ ਛੋਟੇ ਬੱਚੇ ਵਾਰਿਸ ਲਈ ਕੁਝ ਨਾ ਕੁਝ ਵਧੀਆ ਕਰੋਗੇ ਮੈਂ ਹੀ ਉਮੀਦ ਕਰਦਾ ਹਾਂ